ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗੁਲਾਬ ਜਾਮਨ, ਬਿਲਕੁਲ ਜਿਵੇਂ ਹਲਵਾਈ ਬਣਾਉਂਦੇ ਨੇ ਉਸੇ ਤਰੀਕੇ ਦੇ ਗੁਲਾਬ ਜਾਮਨ ਅੱਜ ਘਰ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਗੁਲਾਬ ਜਾਮਨ ਤਾਂ ਹਰ ਕਿਸੇ ਨੂੰ ਹੀ ਬਹੁਤ ਵਧੀਆ ਲੱਗਦੇ ਨੇ ਤੇ ਇਹ ਘਰ ਦੇ ਵਿੱਚ ਹੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ ਨੇ। ਕੁਝ ਟਿਪਸ ਹੁੰਦੇ, ਬਸ ਉਹਨਾਂ ਨੂੰ ਫੋਲੋ ਕਰਿਓ। ਉਹਨਾਂ ਟਿਪਸ ਨੂੰ ਫੋਲੋ ਕਰਨ ਦੇ ਨਾਲ ਹੀ ਗੁਲਾਬ ਜਾਮਨ ਤੁਹਾਡੇ ਕੋਲੋਂ ਬਹੁਤ ਵਧੀਆ ਬਣਨਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮੇਰਾ ਇੱਕ ਫੇਸਬੁੱਕ ਪੇਜ ਵੀ ਹੈ Jaswinder di rasoi, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਢਾਈ ਸੌ ਗ੍ਰਾਮ ਖੋਇਆ ਲੈ ਲਿਆ ਤੇ ਖੋਏ ਨੂੰ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਪੰਜ ਮਿੰਟ ਦੇ ਲਈ ਮਸਲਾਂਗੀ। ਇਸ ਨੂੰ ਹਥੇਲੀਆਂ ਦੇ ਨਾਲ ਚੰਗੀ ਤਰ੍ਹਾਂ ਮਸਲਣਾ ਤਾਂ ਜੋ ਇਸ ਦੇ ਵਿੱਚ ਕੋਈ ਵੀ ਦਾਣਾ ਨਾ ਰਹੇ। ਮੇਨ ਟਿਪਸ ਤਾਂ ਇਹੀ ਹੈ ਕਿ ਖੋਇਆ ਬਿਲਕੁਲ ਵੀ ਦਾਣੇਦਾਰ ਨਹੀਂ ਹੋਣਾ ਚਾਹੀਦਾ, ਇਹਨੂੰ ਬਹੁਤ ਚੰਗੀ ਤਰ੍ਹਾਂ ਮਸਲਣਾ। ਜੇ ਜਿੰਨੀ ਜ਼ਿਆਦਾ ਚੰਗੀ ਤਰ੍ਹਾਂ ਇਹਨੂੰ ਮਸਲਾਂਗੇ ਤਾਂ ਜਿਹੜੇ ਗੁਲਾਬ ਜਾਮਨ ਦੇ ਬੋਲਸ ਹੈਗੇ ਉਹ ਬਹੁਤ ਵਧੀਆ ਤਰੀਕੇ ਨਾਲ ਬਣਨਗੇ। ਤੇ ਦੇਖੋ ਮੈਨੂੰ ਪੰਜ ਮਿੰਟ ਹੋ ਗਏ ਨੇ ਇਹਨੂੰ ਮਸਲਦੇ ਹੋਏ, ਇਹ ਥੋੜ੍ਹਾ ਜਿਹਾ ਢਿੱਲਾ ਵੀ ਹੋ ਗਿਆ। ਤੇ ਹੁਣ ਇਸ ਦੇ ਵਿੱਚ ਬਾਈਂਡਿੰਗ ਲਿਆਉਣ ਦੇ ਵਾਸਤੇ ਮੈਂ ਇਸ ਦੇ ਵਿੱਚ ਪਾਵਾਂਗੀ ਦੋ ਚਮਚ ਮੈਦੇ ਦੇ। ਮੈਦਾ ਪਾਉਣ ਦੇ ਨਾਲ ਬਾਈਂਡਿੰਗ ਬਹੁਤ ਜ਼ਿਆਦਾ ਵਧੀਆ ਆ ਜਾਂਦੀ ਹੈ। ਤੇ ਮੈਦਾ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਵਾਂਗੀ ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਦਾ। ਬੇਕਿੰਗ ਪਾਊਡਰ ਪਾਉਣ ਦੇ ਨਾਲ ਜਿਹੜੇ ਗੁਲਾਬ ਜਾਮਨ ਹੈ ਬਹੁਤ ਸੋਹਣੀ ਤਰ੍ਹਾਂ ਫੁੱਲ ਜਾਂਦੇ ਨੇ। ਇਹ ਪਾਉਣਾ ਬਹੁਤ ਜ਼ਰੂਰੀ ਹੈ, ਇਹਨੂੰ ਸਕਿਪ ਨਾ ਕਰਿਓ। ਤੇ ਬੇਕਿੰਗ ਪਾਊਡਰ ਤੇ ਮੈਦਾ ਦੋਨੋਂ ਚੀਜ਼ਾਂ ਪਾ ਦਿੱਤੀਆਂ ਨੇ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਸਲਾਂਗੇ ਤੇ ਤਕਰੀਬਨ ਤਿੰਨ ਤੋਂ ਚਾਰ ਮਿੰਟ ਲਈ ਇਹਨਾਂ ਨੂੰ ਮਸਲਾਂਗੇ। ਜਿੰਨੇ ਵਧੀਆ ਤਰੀਕੇ ਨਾਲ ਖੋਇਆ ਇਹ ਸਾਡਾ ਮੈਸ਼ ਹੋ ਜਾਏਗਾ ਮੈਦੇ ਤੇ ਬੇਕਿੰਗ ਪਾਊਡਰ ਦੇ ਨਾਲ, ਉਨੇ ਹੀ ਵਧੀਆ ਗੁਲਾਬ ਜਾਮਨ ਬਣਨੇ ਨੇ। ਤੇ ਦੇਖੋ ਖੋਏ ਦਾ ਡੋ ਜਿਹੜਾ ਹੈਗਾ ਉਹ ਤਿਆਰ ਹੋ ਗਿਆ। ਹੁਣ ਇਸ ਨੂੰ ਇੱਕ ਵਾਰੀ ਢੱਕ ਕੇ ਸਾਈਡ ਤੇ ਰੱਖ ਦਾਂਗੇ, ਦਸ ਕੁ ਮਿੰਟ ਵਾਸਤੇ ਰੱਖਾਂਗੇ। ਤੇ ਹੁਣ ਗੁਲਾਬ ਜਾਮਨ ਦੇ ਵਾਸਤੇ ਚਾਸ਼ਨੀ ਬਣਾਉਣ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਮੈਂ ਕੜਾਹੀ ਦੇ ਵਿੱਚ ਦੋ ਕਟੋਰੀਆਂ ਖੰਡ ਦੀ ਲਈਆਂ ਨੇ ਤੇ ਨਾਲ ਹੀ ਦੋ ਕਟੋਰੀਆਂ ਇੱਥੇ ਪਾਣੀ ਦੀਆਂ ਵੀ ਲੈ ਲਾਂਗੀ। ਤੇ ਜਿਹੜੀ ਇਹ ਚਾਸ਼ਨੀ ਹੈ ਕੋਈ ਇੱਕ ਤਾਰ ਜਾਂ ਦੋ ਤਾਰ ਵਾਲੀ ਨਹੀਂ ਬਣਾਉਣੀ। ਤੇ ਹੁਣ ਇਸ ਦੇ ਵਿੱਚ ਮੈਂ ਨਾਲ ਹੀ ਇੱਕ ਚਮਚ ਇਲਾਇਚੀ ਦਾ ਪਾਊਡਰ ਪਾਤਾ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਮੀਡੀਅਮ ਟੂ ਹਾਈ ਫਲੇਮ ਤੇ ਇਸ ਨੂੰ ਪਿੰਗਾਰਾਂਗੇ। ਖੰਡ ਨੂੰ ਚੰਗੀ ਤਰ੍ਹਾਂ ਪਿੰਘਾਰ ਲੈਣਾ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਤੇ ਇਸ ਨੂੰ ਲਗਾਤਾਰ ਇਸ ਤਰ੍ਹਾਂ ਹਿਲਾਉਂਦੇ ਜਾਣਾ। ਤੁਸੀਂ ਇਲਾਇਚੀ ਦੀ ਜਗ੍ਹਾ ਤੇ ਕੇਸਰ ਵੀ ਪਾ ਸਕਦੇ ਹੋ, ਉਸ ਦੇ ਨਾਲ ਵੀ ਫਲੇਵਰ ਵਧੀਆ ਆਉਂਦਾ। ਤੇ ਦੇਖੋ ਉਬਾਲਾ ਆਉਣਾ ਸ਼ੁਰੂ ਹੋ ਗਿਆ, ਖੰਡ ਮੈਲਟ ਹੋ ਚੁੱਕੀ ਹੈ। ਹੁਣ ਇਸ ਨੂੰ ਚਾਰ ਕੁ ਮਿੰਟ ਲਈ ਹੋਰ ਮੈਂ ਪਕਾਵਾਂਗੀ ਤਾਂ ਜੋ ਇਸ ਦੇ ਵਿੱਚ ਚਿਪਚਿਪਾਪਨ ਆ ਜਾਏ। ਆਪਾਂ ਇਸ ਨੂੰ ਬਹੁਤ ਗਾੜ੍ਹੇ ਨਹੀਂ ਕਰਨਾ। ਤੇ ਇਸ ਨੂੰ ਇੱਕ ਵਾਰੀ ਇਸ ਤਰ੍ਹਾਂ ਚੈੱਕ ਕਰਾਂਗੇ, ਜੇ ਤਾਂ ਇਹ ਆਪਣੀਆਂ ਉਂਗਲੀਆਂ ਦੇ ਨਾਲ ਦੇਖੋ ਆਪਾਂ ਨੂੰ ਚਿਪਚਿਪਾਪਨ ਮਹਿਸੂਸ ਹੋਏਗਾ ਤਾਂ ਸਮਝੋ ਕਿ ਚਾਸ਼ਨੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਦੇਖੋ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇੱਧਰ ਖੋਏ ਵਾਲੇ ਡੋ ਨੂੰ ਵੀ ਚੈੱਕ ਕਰ ਲੈਂਦੇ ਹਾਂ। ਹੁਣ ਇੱਥੇ ਇਸ ਦੇ ਛੋਟੇ-ਛੋਟੇ ਬੋਲਸ ਬਣਾ ਲਾਂਗੇ।
ਬੋਲਸ ਬਹੁਤ ਜ਼ਿਆਦਾ ਵੱਡੇ ਨਹੀਂ ਬਣਾਉਣੇ ਆਪਾਂ ਗੁਲਾਬ ਜਾਮਨ ਦੇ, ਕਿਉਂਕਿ ਇਹਨਾਂ ਨੇ ਬਾਅਦ ਵਿੱਚੋਂ ਫੁੱਲ ਵੀ ਜਾਣਾ, ਫੁੱਲ ਕੇ ਹੋਰ ਵੱਡੇ ਹੋ ਜਾਣੇ ਨੇ। ਇਸ ਤਰ੍ਹਾਂ ਛੋਟੇ ਛੋਟੇ ਬੋਲਸ ਬਣਾ ਕੇ ਮੈਂ ਰੱਖ ਲਾਂਗੀ ਇਸ ਦੇ। ਤੇ ਬੋਲਸ ਦੇ ਵਿੱਚ ਕੋਈ ਵੀ ਕਰੈਕ ਨਹੀਂ ਹੋਣਾ ਚਾਹੀਦਾ। ਜੇ ਬੋਲਸ ਦੇ ਵਿੱਚ ਕਰੈਕ ਰਹਿ ਗਏ ਤਾਂ ਫਿਰ ਇਹ ਫਟ ਜਾਣੇ ਨੇ ਤੇ ਬਿਲਕੁਲ ਖਰਾਬ ਹੋ ਜਾਣਗੇ। ਇਸ ਤਰ੍ਹਾਂ ਮੈਂ ਸਾਰੇ ਹੀ ਬੋਲਸ ਬਣਾ ਕੇ ਰੱਖ ਲਿੱਤੇ ਨੇ ਤੇ ਬਿਲਕੁਲ ਮੀਡੀਅਮ ਜਿਹਾ ਹੀ ਤੇਲ ਨੂੰ ਮੈਂ ਗਰਮ ਕੀਤਾ, ਬਹੁਤ ਜ਼ਿਆਦਾ ਗਰਮ ਨਹੀਂ ਕੀਤਾ। ਇੱਕ ਛੋਟਾ ਜਿਹਾ ਖੋਏ ਦਾ ਮੈਂ ਪੀਸ ਪਾਇਆ ਇਸ ਦੇ ਵਿੱਚ। ਦੇਖੋ, ਹਲਕੇ ਹਲਕੇ ਬਬਲਸ ਆ ਰਹੇ ਨੇ, ਇਹੀ ਨਿਸ਼ਾਨੀ ਹੈ ਕਿ ਬਸ ਇੰਨਾ ਕੁ ਇਸ ਨੂੰ ਆਪਾਂ ਗਰਮ ਕਰਨਾ ਹੈ, ਬਹੁਤ ਜ਼ਿਆਦਾ ਗਰਮ ਨਹੀਂ ਕਰਨਾ। ਮੀਡੀਅਮ ਜਿਹਾ ਗਰਮ ਕਰਨ ਤੋਂ ਬਾਅਦ ਮੈਂ ਫਲੇਮ ਬਿਲਕੁਲ ਲੋ ਕਰ ਦਿੱਤੀ ਹੈ ਤੇ ਗੁਲਾਬ ਜਾਮਨ ਜਿਹੜੇ ਹੈਗੇ ਨੇ ਲੋ ਫਲੇਮ ਤੇ ਹੀ ਬਣਾਉਣੇ ਹੈ, ਬਿਲਕੁਲ ਮੀਡੀਅਮ ਜਾਂ ਹਾਈ ਫਲੇਮ ਤੇ ਨਹੀਂ ਬਣਾਉਣੇ। ਇਸ ਤਰ੍ਹਾਂ ਮੈਂ ਸਾਰੇ ਗੁਲਾਬ ਜਾਮਨ ਦੇਖੋ ਇਸ ਦੇ ਵਿੱਚ ਪਾਈ ਜਾ ਰਹੀ ਹਾਂ। ਗੁਲਾਬ ਜਾਮਨ ਦੇ ਬੋਲਸ ਸਾਰੇ ਮੈਂ ਇੱਥੇ ਪਾ ਲਏ ਨੇ ਇਸ ਦੇ ਵਿੱਚ। ਤੇ ਆਪਾਂ ਗੁਲਾਬ ਜਾਮਨ ਦੇ ਬੋਲਸ ਜਿਹੜੇ ਪਾਏ ਨੇ ਇਹਨਾਂ ਨੂੰ ਬਿਲਕੁਲ ਵੀ ਨਹੀਂ ਛੇੜਨਾ, ਕੋਈ ਪਲਟਾ ਨਹੀਂ ਲਗਾਉਣਾ ਇਹਨਾਂ ਤੇ, ਕੋਈ ਕੜਛੀ ਨਹੀਂ ਲਗਾਉਣੀ। ਸਿਰਫ ਦੇਖੋ ਇਸ ਤਰ੍ਹਾਂ ਮੈਂ ਕੜਛੀ ਦੇ ਨਾਲ, ਪਲਟੇ ਦੇ ਨਾਲ ਸਿਰਫ ਤੇਲ ਹੀ ਹਿਲਾ ਰਹੀ ਹਾਂ ਤੇ ਗੁਲਾਬ ਜਾਮਨ ਜਿਹੜੇ ਹੈਗੇ ਨੇ ਉਹ ਆਪਣੇ ਆਪ ਹੀ ਹਿੱਲ ਰਹੇ ਨੇ। ਜੇ ਗੁਲਾਬ ਜਾਮਨ ਦੇ ਉੱਤੇ ਛਾਨਣੀ, ਕੜਛੀ ਜਾਂ ਕੋਈ ਪਲਟਾ ਲੱਗ ਗਿਆ ਤਾਂ ਇਹ ਫਟ ਜਾਣਗੇ। ਦੇਖੋ, ਸਿਰਫ ਇਸੇ ਤਰ੍ਹਾਂ ਹੀ ਤੇਲ ਨੂੰ ਹਿਲਾਈ ਜਾਣਾ ਤੇ ਗੁਲਾਬ ਜਾਮਨ ਹਿੱਲੀ ਜਾ ਰਹੇ ਨੇ ਤੇ ਥੋੜੀ ਦੇਰ ਦੇ ਵਿੱਚ ਹੀ ਦੇਖੋ ਸਾਰੇ ਫੁੱਲ ਕੇ ਉੱਪਰ ਵੀ ਆ ਗਏ ਨੇ। ਸਾਰੇ ਗੁਲਾਬ ਜਾਮਨ ਆਪਾਂ ਲੋ ਫਲੇਮ ਤੇ ਹੀ ਫਰਾਈ ਕਰਨੇ ਨੇ ਤੇ ਦੇਖੋ ਹਲਕਾ ਹਲਕਾ ਕਲਰ ਇਹਨਾਂ ਨੂੰ ਆਣਾ ਸ਼ੁਰੂ ਹੋ ਗਿਆ। ਜਦੋਂ ਇਹਨਾਂ ਨੂੰ ਚਾਰੋਂ ਸਾਈਡ ਤੋਂ ਸੇਕ ਲੱਗ ਜਾਏਗਾ, ਚਾਰੋਂ ਸਾਈਡ ਤੋਂ ਇਹ ਬਰਾਊਨ ਹੋ ਜਾਣਗੇ, ਉਦੋਂ ਆਪਾਂ ਇਸ ਨੂੰ ਕੜਛੀ ਜਾਂ ਪਲਟੇ ਦੀ ਸਹਾਇਤਾ ਨਾਲ ਆਪਾਂ ਹਿਲਾ ਲਾਂਗੇ। ਹਜੇ ਇਸੇ ਤਰ੍ਹਾਂ ਹੀ ਹਿਲਾਉਣਾ ਇਹਨੂੰ। ਬਸ ਇਹੀ ਕੁਝ ਟਿਪਸ ਹੁੰਦੇ ਨੇ, ਇਹਨਾਂ ਨੂੰ ਜ਼ਰੂਰ ਫੋਲੋ ਕਰਿਓ, ਤੁਹਾਡੇ ਕੋਲੋਂ ਵੀ ਗੁਲਾਬ ਜਾਮਨ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਤੇ ਦੇਖੋ ਹੌਲੀ ਹੌਲੀ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਕਿੰਨਾ ਵਧੀਆ ਕਲਰ ਇਹਨਾਂ ਦੇ ਉੱਪਰ ਆ ਗਿਆ। ਤੁਸੀਂ ਚਾਹੋ ਤਾਂ ਇਸ ਸਟੇਜ ਤੇ ਵੀ ਇਹਨਾਂ ਨੂੰ ਬਾਹਰ ਕੱਢ ਸਕਦੇ ਹੋ ਤੇ ਚਾਸ਼ਨੀ ਦੇ ਵਿੱਚ ਪਾ ਸਕਦੇ ਹੋ, ਪਰ ਮੈਂ ਗੁਲਾਬ ਜਾਮਨ ਦਾ ਕਲਰ ਥੋੜਾ ਡਾਰਕ ਰੱਖਣਾ ਅੱਜ ਤੇ ਥੋੜੇ ਜਿਹੇ ਡਾਰਕ ਕਲਰ ਦੇ ਮੈਂ ਗੁਲਾਬ ਜਾਮਨ ਬਣਾਉਣੇ ਨੇ, ਇਸ ਲਈ ਮੈਂ ਇਸ ਨੂੰ ਹੋਰ ਫਰਾਈ ਕਰਾਂਗੀ। ਤੇ ਦੇਖੋ ਕਲਰ ਹੋਰ ਡਾਰਕ ਆ ਗਿਆ, ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਨੇ ਗੁਲਾਬ ਜਾਮਨ। ਤੇ ਇਹਨਾਂ ਨੂੰ ਹੁਣ ਮੈਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੀ। ਇਸ ਤੋਂ ਜ਼ਿਆਦਾ ਇਹਨਾਂ ਨੂੰ ਡਾਰਕ ਨਹੀਂ ਕਰਨਾ, ਨਹੀਂ ਤਾਂ ਇਹ ਜਲ ਜਾਣਗੇ ਤੇ ਫਿਰ ਚਾਸ਼ਨੀ ਵੀ ਇਹਨਾਂ ਦੇ ਵਿੱਚ ਅਬਜ਼ੌਰਬ ਨਹੀਂ ਹੋਏਗੀ।
ਤੇ ਫਿਰ ਇਹ ਬਹੁਤ ਜ਼ਿਆਦਾ ਸਖਤ ਬਣਨਗੇ। ਬਸ ਇਸ ਤੋਂ ਜ਼ਿਆਦਾ ਇਹਨਾਂ ਨੂੰ ਡਾਰਕ ਨਹੀਂ ਕਰਨਾ। ਬਹੁਤ ਜ਼ਿਆਦਾ ਵਧੀਆ ਕਲਰ ਆਇਆ ਇਹਨਾਂ ਦਾ। ਤੇ ਇਹਨਾਂ ਸਾਰਿਆਂ ਨੂੰ ਮੈਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਿੱਤਾ ਹੈ। ਤੇ ਹੁਣ ਇੱਕ ਸਾਈਡ ਤੇ ਜਿਹੜੀ ਆਪਾਂ ਚਾਸ਼ਨੀ ਬਣਾ ਕੇ ਰੱਖੀ ਹੋਈ ਹੈ ਨਾ, ਮੈਂ ਉਹਨੂੰ ਵੀ ਹਲਕਾ ਗਰਮ ਹੋਣ ਲਈ ਰੱਖ ਦਿੱਤਾ ਸੀ। ਬਹੁਤ ਜ਼ਿਆਦਾ ਠੰਡੀ ਚਾਸ਼ਨੀ ਦੇ ਵਿੱਚ ਗੁਲਾਬ ਜਾਮਨ ਦੀਆਂ ਬੋਲਸ ਨਹੀਂ ਪਾਣੀਆਂ। ਇਹਨੂੰ ਪਹਿਲਾਂ ਥੋੜ੍ਹਾ ਜਿਹਾ ਹਲਕਾ ਜਿਹਾ ਮੈਂ ਗਰਮ ਕਰ ਲਿਆ ਸੀ। ਤੇ ਹੁਣ ਸਾਰੇ ਗੁਲਾਬ ਜਾਮਨ ਮੈਂ ਇਸ ਦੇ ਵਿੱਚ ਪਾ ਦਿੱਤੇ ਨੇ ਤੇ ਉੱਪਰੋਂ ਦੀ ਇਸ ਤਰ੍ਹਾਂ ਦੇਖੋ ਮੈਂ ਚਾਸ਼ਨੀ ਵੀ ਪਾ ਰਹੀ ਹਾਂ ਤਾਂ ਜੋ ਇਹ ਚੰਗੀ ਤਰ੍ਹਾਂ ਡਿਪ ਹੋ ਜਾਣ। ਤੇ ਹੁਣ ਇਸ ਨੂੰ ਢੱਕ ਕੇ ਇੱਕ ਘੰਟੇ ਦੇ ਲਈ ਰੱਖ ਦਾਂਗੇ ਤਾਂ ਜੋ ਜਿਹੜੀ ਚਾਸ਼ਨੀ ਹੈਗੀ ਉਹ ਗੁਲਾਬ ਜਾਮਨ ਦੇ ਅੰਦਰ ਚੰਗੀ ਤਰ੍ਹਾਂ ਭਰੀ ਜਾਏ। ਜੇ ਚਾਸ਼ਨੀ ਗਾੜ੍ਹੀ ਹੁੰਦੀ ਤਾਂ ਇਹ ਗੁਲਾਬ ਜਾਮਨ ਦੇ ਅੰਦਰ ਚੰਗੀ ਤਰ੍ਹਾਂ ਭਰੀ ਨਹੀਂ ਸੀ ਜਾਣੀ। ਇੱਕ ਘੰਟਾ ਹੋ ਚੁੱਕਾ ਹੈ, ਹੁਣ ਇਸ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ ਗੁਲਾਬ ਜਾਮਨ ਕਾਫੀ ਜ਼ਿਆਦਾ ਫੁੱਲ ਚੁੱਕੇ ਨੇ ਤੇ ਹੁਣ ਇਹ ਸਾਰੇ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਬਹੁਤ ਹੀ ਜ਼ਿਆਦਾ ਵਧੀਆ ਦੇਖੋ ਗੁਲਾਬ ਜਾਮਨ ਬਣ ਕੇ ਤਿਆਰ ਹੋਏ ਨੇ। ਤੇ ਇਸ ਤਰ੍ਹਾਂ ਮੈਂ ਸਾਰੇ ਇੱਕ ਪਲੇਟ ਦੇ ਵਿੱਚ ਨਿਕਾਲ ਲਿੱਤੇ ਨੇ। ਕਿੰਨੇ ਵਧੀਆ ਗੁਲਾਬ ਜਾਮਨ ਬਣ ਕੇ ਤਿਆਰ ਹੋਏ ਨੇ। ਤੇ ਇੱਕ ਗੁਲਾਬ ਜਾਮਨ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਨੀ ਆ ਕਿ ਇਹ ਅੰਦਰੋਂ ਦੀ ਦੇਖਣਾ ਕਿੰਨੇ ਜ਼ਿਆਦਾ ਰੇਸ਼ੇਦਾਰ ਬਣ ਕੇ ਤਿਆਰ ਹੋਏ ਨੇ, ਬੜੇ ਹੀ ਸੌਫਟ ਬਣ ਕੇ ਤਿਆਰ ਹੋਏ ਨੇ। ਦੇਖੋ ਕਿੰਨੇ ਜਾਲੀਦਾਰ ਰੇਸ਼ੇਦਾਰ ਗੁਲਾਬ ਜਾਮਨ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਉਣਾ, ਤੁਹਾਡੇ ਕੋਲੋਂ ਵੀ ਇਹ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਜਿਹੜੀ ਰੈਸਪੀ ਹੈਗੀ ਹੈ ਬਹੁਤ ਜ਼ਿਆਦਾ ਵਧੀਆ ਲੱਗੇਗੀ। ਜਦੋਂ ਤੁਸੀਂ ਇਹਨਾਂ ਨੂੰ ਸਰਵ ਕਰੋਗੇ ਤਾਂ ਇਸ ਤਰ੍ਹਾਂ ਇਸ ਦੇ ਉੱਪਰ ਚਾਸ਼ਨੀ ਪਾ ਦੇਣਾ ਥੋੜ੍ਹੀ ਜਿਹੀ ਹੋਰ, ਤਾਂ ਕਿ ਇਹ ਹੋਰ ਜ਼ਿਆਦਾ ਦੇਰ ਤੱਕ ਸੌਫਟ ਰਹਿਣ।